ਆਪਣੇ ਹਲਕਾ ਤਰਨਤਾਰਨ ਦੇ ਸਮੂਹ ਇਲਾਕਾ ਨਿਵਾਸੀਆਂ ਨੂੰ ਕਿ ਮੈਂ ਪਹਿਲਾਂ ਵੀ ਹਮੇਸ਼ਾ ਤੁਹਾਡਾ ਸਾਥ ਦਿੱਤਾ ਹੈ ਤੇ ਅੱਜ ਮੈਂ ਇਸ ਕਰਕੇ ਇਲੈਕਸ਼ਨ ਵਿੱਚ ਖੜੀ ਹੋਈ ਹਾਂ, ਨਾ ਕਿ ਮੈਂ ਕੋਈ ਸੀਟ ਦਾ ਕਰਕੇ ਖੜੀ ਹੋਈ ਹਾਂ, ਨਾ ਕਿ ਕੋਈ ਮੈਨੂੰ ਰਾਜਨੀਤੀ ਦਾ ਕੋਈ ਲਾਲਚ ਹੈ। ਸਿਰਫ ਤੇ ਸਿਰਫ ਇਸ ਲਈ ਮੈਨੂੰ ਸਮਾਜ ਨੇ ਖਿਲਾਰਿਆ ਹੈ ਕਿ ਜਿਹੜੀਆਂ ਵਿਧਾਨ ਸਭਾ ਦੇ ਵਿੱਚ ਸਾਡੇ ਲੋਕਾਂ ਦੇ ਹੱਕ ਰੱਖੇ ਜਾਂਦੇ ਨੇ, ਉਹ ਕਿਤੇ ਨਾ ਕਿਤੇ ਵਿਰਾਇਤੀ ਪਾਰਟੀਆਂ ਸਾਡੇ ਨਹੀਂ ਰੱਖਦੀਆਂ। ਔਰ ਮੈਂ ਆਪਣੇ ਸਮੂਹ ਇਲਾਕਾ ਨਿਵਾਸੀਆਂ ਨੂੰ ਵਾਅਦਾ ਕਰਦੀ ਹਾਂ ਕਿ ਤੁਸੀਂ ਮੈਨੂੰ ਵੋਟ ਦਿਓ ਔਰ ਜਿਤਾਓ ਵੱਡੀ ਬਹੁਮਤ ਨਾਲ। ਮੈਂ ਤੁਹਾਡੇ ਹੱਕ ਔਰ ਤੁਹਾਡੇ ਅਧਿਕਾਰ ਵਿਧਾਨ ਸਭਾ ਚੋਂ ਲੈ ਕੇ ਤੁਹਾਡੀਆਂ ਝੋਲੀਆਂ ਵਿੱਚ ਪਾਵਾਂਗੀ।
ਜਿਹੜੀ ਇਲੈਕਸ਼ਨ ਲੜਨੀ ਆ?
ਦੇਖੋ ਜੀ, ਮੈਂ ਆਪਣੇ ਸਮੂਹ ਐਸਸੀ ਬੀਸੀ ਭਾਈਚਾਰੇ ਵੱਲੋਂ ਲੜ ਰਹੀ ਹਾਂ, ਆਜ਼ਾਦ ਇਲੈਕਸ਼ਨ ਲੜ ਰਹੀ ਹਾਂ, ਕਿਉਂਕਿ ਮੈਂ ਕਿਸੇ ਵੀ ਪਾਰਟੀ ਦੀ ਪਾਂਡੀ ਨਹੀਂ ਬਣਨਾ ਚਾਹੁੰਦੀ, ਮੈਂ ਕਿਸੇ ਵੀ ਪਾਰਟੀ ਦੀ ਸੀਰੀ ਨਹੀਂ ਬਣਨਾ ਚਾਹੁੰਦੀ ਕਿ ਮੈਂ ਜਿੱਤ ਕੇ ਤੇ ਸੀਰੀ ਬਣ ਜਾਵਾਂ ਤੇ ਮੇਰਾ ਸਮਾਜ ਫੇਰ ਉਦਾਂ ਹੀ ਧੱਕੇ ਖਾਵੇ, ਮੇਰੇ ਸਮਾਜ ਦੇ ਫੇਰ ਅਧਿਕਾਰ ਉਦਾਂ ਹੀ ਰਹਿ ਜਾਣ। ਮੇਰੀਆਂ ਧੀਆਂ ਜਿਹੜੀਆਂ ਨੇ ਵਿਆਹ ਕਰਕੇ ਤੇ ਵੇਖੋ ਵੂਮਨ ਥਾਣਿਆਂ ਦੇ ਵਿੱਚ ਰੁਲਦੀਆਂ ਫਿਰਦੀਆਂ ਨੇ, ਉੱਥੇ ਉਹਨਾਂ ਦੀ ਗੱਲ ਕਰਨ ਦੀ ਬਜਾਏ ਉੱਥੇ ਉਹਨਾਂ ਦੇ ਸੌਦੇ ਕੀਤੇ ਜਾਂਦੇ ਨੇ, ਉੱਥੇ ਉਹਨਾਂ ਦੇ ਪੈਸੇ ਲਏ ਜਾਂਦੇ ਨੇ ਤੇ ਮੇਰੀਆਂ ਧੀਆਂ ਤੇ ਉਹਨਾਂ ਦੇ ਬਜ਼ੁਰਗ ਬਾਪ ਫੇਰ ਰੁਲਦੇ ਰਹਿ ਜਾਂਦੇ ਨੇ। ਮੈਂ ਸਾਰਾ ਹੀ ਜਿਹੜਾ ਕਾਰਗੁਜ਼ਾਰ ਹੈ ਉਹ ਆਪਣੇ ਹਲਕੇ ਦੇ ਵਿੱਚੋਂ ਖਤਮ ਕਰਨਾ ਚਾਹੁੰਦੀ ਹਾਂ ਔਰ ਮੈਂ ਉਹਨਾਂ ਵੀਰਾਂ ਨੂੰ ਵੀ ਅਪੀਲ ਕਰਨਾ ਚਾਹੁੰਦੀ ਹਾਂ, ਜਿਹੜੇ ਹਲਕਾ ਤਰਨਤਾਰਨ ਦੇ ਵਿੱਚ ਛੋਟੀਆਂ-ਛੋਟੀਆਂ ਦੁਕਾਨਾਂ ਦੇ ਵਿੱਚ ਬਿਜ਼ਨਸ ਕਰ ਰਹੇ ਨੇ ਤੇ ਉਹਨਾਂ ਨੂੰ ਫਿਰੌਤੀਆਂ ਮੰਗ ਕੇ ਤੰਗ ਕੀਤਾ ਜਾ ਰਿਹਾ। ਮੈਂ ਕਹਿਣਾ ਚਾਹੁੰਦੀ ਹਾਂ, ਵੀਰੋ, ਮੈਂ ਤੁਹਾਡੇ ਨਾਲ ਖੜੀ ਹਾਂ। ਅਗਰ ਮੈਨੂੰ ਤੁਸੀਂ ਜਿਤਾਉਂਦੇ ਹੋ ਔਰ ਮੈਂ ਜਿੱਤ ਕੇ ਮੇਰੇ ਰਾਜ ਦੇ ਵਿੱਚ ਜੇਕਰ ਤੁਹਾਡੇ ਨਾਲ ਕੋਈ ਫਿਰੌਤੀ ਮੰਗੀ ਜਾਵੇ, ਜੇ ਕੋਈ ਤਰਨਤਾਰਨ ਹਲਕਾ ਦੇ ਵਿੱਚ ਕਤਲ ਹੋ ਜਾਏ ਜਾਂ ਗੋਲੀ ਚੱਲ ਜਾਏ, ਤੇ ਉਹਦੀ ਜ਼ਿੰਮੇਵਾਰ ਮੈਂ ਹੋਵਾਂਗੀ। ਮੈਂ ਦਵਾਂਗੀ ਤੁਹਾਨੂੰ ਜਵਾਬ। ਮੈਨੂੰ ਤੁਸੀਂ ਜਿਤਾਓ ਵੋਟਾਂ ਦੇ ਨਾਲ, ਮੈਨੂੰ ਤੁਸੀਂ ਆਪਣੀ ਵੱਡੀ ਬਹੁਮਤ ਨਾਲ ਜਿਤਾਓ, ਮੈਂ ਤੁਹਾਡੇ ਹੱਕ ਤੇ ਅਧਿਕਾਰਾਂ ਲਈ ਖੜੀ ਹਾਂ, ਦਿਨ ਰਾਤ ਖੜੀ ਹਾਂ ਤੁਹਾਡੇ ਲਈ। ਮੈਂ ਦੱਸ ਚੁੱਕੀ ਹਾਂ ਮੈਂ ਔਰ ਪ੍ਰੈਸ ਮੀਡੀਆ ਦੇ ਮਾਧਿਅਮ ਰਾਹੀਂ ਫੇਰ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਏਜੰਡੇ ਕੋਈ ਰਾਜਨੀਤੀ ਏਜੰਡੇ ਨਹੀਂ ਹੈ। ਮੇਰੇ ਏਜੰਡੇ ਸਿਰਫ ਤੇ ਸਿਰਫ ਮੇਰੇ ਸਮੂਹ ਐਸਸੀ ਬੀਸੀ ਭਾਈਚਾਰੇ ਦੇ ਏਜੰਡੇ ਨੇ, ਉਹਨਾਂ ਦੇ ਹੱਕ ਨੇ, ਉਹਨਾਂ ਦੇ ਅਧਿਕਾਰ ਨੇ ਔਰ ਇਹ ਤੋਂ ਵੱਡਾ ਕੋਈ ਮੇਰਾ ਏਜੰਡਾ ਨਹੀਂ ਹੈ। ਮੇਰਾ ਸਿਰਫ ਤੇ ਸਿਰਫ ਆਪਣੀਆਂ ਧੀਆਂ ਦੀ ਰਾਖੀ ਦਾ, ਮੇਰੇ ਛੋਟੇ ਜਿਹੜੇ ਬਿਜ਼ਨਸਮੈਨ ਵੀਰ ਨੇ, ਉਹਨਾਂ ਦੇ ਅਧਿਕਾਰਾਂ ਦਾ ਜਿਹੜਾ ਏਜੰਡਾ ਹੈ।
ਜੈ ਵਾਲਮੀਕੀ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਹਰਬਰਿੰਦਰ ਕੋਰ ਉਸਮਾ ਜੀ।
ਇਹ ਹਰਬਰਿੰਦਰ ਕੋਰ ਉਸਮਾ ਜੀ, ਤੁਸੀਂ ਆਜ਼ਾਦ ਖੜੇ ਜੋ?
ਹਾਂਜੀ, ਬਿਲਕੁਲ, ਸਮਾਜ ਵੱਲੋਂ ਮੈਨੂੰ ਆਜ਼ਾਦ ਜਿਹੜਾ ਉਮੀਦਵਾਰ ਉਤਾਰਿਆ ਗਿਆ।
ਇਹ ਤੁਸੀਂ ਨੰਗੇ ਪੈਰੀ ਕਿਉਂ ਜੋ?
ਦਰਅਸਲ ਇਹ ਪ੍ਰਣ ਲਿਆ ਹੈ ਕਿ ਜਿੰਨਾ ਚਿਰ ਜਿੱਤ ਨਹੀਂ ਹੁੰਦੀ, ਓਨਾ ਚਿਰ ਜੋੜਾ ਨਹੀਂ ਪਾਉਣਾ।
ਨੰਗੇ ਪੈਰੀ ਰਹੋਗੇ?
ਹਾਂਜੀ, ਬਿਲਕੁਲ।
ਸਾਰੀ ਯਾਤਰਾ ਇਸ ਤਰ੍ਹਾਂ ਹੀ ਕਰੋਗੇ?
ਬਿਲਕੁਲ ਇਦਾਂ ਹੀ ਕੀਤੀ।
ਲੋਕਾਂ ਦੇ ਘਰਾਂ 'ਚ ਜਾਣਾ?
ਬਿਲਕੁਲ, ਕਿਉਂਕਿ ਮੇਰਾ ਸਮਾਜ ਜਿਹੜਾ ਆ, ਉਹ ਨੰਗੇ ਪੈਰਾਂ ਨਾਲ ਚੱਲਦਾ ਹੈ ਤੇ ਉਹਨਾਂ ਦੇ ਜਿਹੜੇ ਦੁੱਖ ਤਕਲੀਫ ਹੈ, ਅੱਜ ਤੱਕ ਕਿਸੇ ਨੇ ਨਹੀਂ ਸੁਣੀ। ਸੋ ਮੈਂ ਆਪਣੇ ਗਰਾਊਂਡ ਲੈਵਲ ਤੋਂ ਚੱਲੀ ਹਾਂ। ਹਮੇਸ਼ਾ ਮੈਂ ਵੇਖਿਆ ਕਿ ਕਈਆਂ ਦੇ ਚੱਪਲਾਂ ਹੁੰਦੀਆਂ ਕਿ ਕਈਆਂ ਦੇ ਨਹੀਂ, ਪਰ ਅਸੀਂ ਵੀ ਅੱਜ ਪ੍ਰਣ ਕੀਤਾ ਹੈ ਵੀ ਅਸੀਂ ਜਿੱਤ ਤੋਂ ਬਾਅਦ ਹੀ ਜਿਹੜਾ ਚੱਪਲ ਪਾਵਾਂਗੇ।
ਜੀ, ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਮੈਂ ਦਾਸ ਸ਼ੇਰਗਿੱਲ। ਸੋ ਅੱਜ ਸਮੁੱਚੇ ਐਸਸੀ ਬੀਸੀ ਭਾਈਚਾਰੇ ਅਤੇ ਛੋਟੇ ਕਿਸਾਨ ਅਤੇ ਛੋਟੇ ਦੁਕਾਨਦਾਰ, ਉਹਨਾਂ ਸਮੁੱਚੇ ਆਗੂ ਸਾਹਿਬਾਨਾਂ ਦੀ ਪੰਜਾਬ ਦੇ ਵਿੱਚ ਜੋ ਵੱਖ-ਵੱਖ ਜਥੇਬੰਦੀਆਂ ਚਲਾਉਂਦੇ ਨੇ, ਧਾਰਮਿਕ, ਸਮਾਜਿਕ, ਰਾਜਨੀਤਿਕ, ਉਹ ਸਾਰੀਆਂ ਜਥੇਬੰਦੀਆਂ ਦੇ ਆਗੂ ਜਿਹੜੇ ਆ, ਅੱਜ ਤਰਨਤਾਰਨ ਹਲਕੇ ਦੀ ਇੱਕ ਵਿਸ਼ੇਸ਼ ਜਿਹੜੀ ਮੀਟਿੰਗ ਦੇ ਵਿੱਚ ਸ਼ਮੂਲੀਅਤ ਕੀਤੀ ਆ। ਪਹਿਲਾਂ ਤਾਂ ਮੈਂ ਉਹਨਾਂ ਦਾ ਆਉਣ ਤੇ ਇੱਥੇ ਧੰਨਵਾਦ ਕਰਦਾ, ਕਿਉਂਕਿ ਇਸ ਮੀਟਿੰਗ ਨੂੰ ਜਿਹੜਾ ਹੈ, ਉਹਨਾਂ ਇੱਕ ਵਿਸ਼ਾਲ ਰੈਲੀ ਦਾ ਰੂਪ ਦਿੱਤਾ ਹੈ। ਇਸ ਲਈ ਮੈਂ ਸਮੁੱਚੇ ਤਰਨਤਾਰਨ ਵਾਸੀਆਂ ਦਾ ਅਤੇ ਵੱਖ-ਵੱਖ ਜਥੇਬੰਦੀਆਂ ਅਤੇ ਸੰਤ ਸਮਾਜ ਦਾ ਧੰਨਵਾਦ ਕਰਦਾ ਹਾਂ। ਸੋ ਇੱਥੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਹ ਜਿਹੜੀ ਇਲੈਕਸ਼ਨ ਜਿਮਨੀ ਚੋਣ ਹੋਣ ਜਾ ਰਹੀ ਹੈ ਤਰਨਤਾਰਨ ਦੇ ਵਿੱਚ, ਇਸ ਵਿੱਚ ਮੈਡਮ ਹਰਬਰਿੰਦਰ ਕੌਰ ਉਸਮਾ ਜੀ, ਜੋ ਹਮੇਸ਼ਾ ਗਰੀਬਾਂ ਅਤੇ ਮਜ਼ਲੂਮਾਂ ਦੀ ਗੱਲ ਕਰਦੇ ਆ, ਜਿੱਥੇ ਵੀ ਕਿਤੇ ਕਿਸੇ ਪਰਿਵਾਰ ਨਾਲ ਧੱਕਾ ਹੁੰਦਾ ਹੈ, ਉੱਥੇ ਉਹ ਆਵਾਜ਼ ਨੂੰ ਬੁਲੰਦ ਕਰਦੇ ਆ। ਇਸ ਕਰਕੇ ਸਮੁੱਚੇ ਐਸਸੀ ਬੀਸੀ ਸਮਾਜ ਪਲੱਸ ਛੋਟੇ ਕਿਸਾਨ, ਛੋਟੇ ਕਿਸਾਨਾਂ ਨੇ, ਛੋਟੇ ਦੁਕਾਨਦਾਰਾਂ ਨੇ, ਗਰੀਬ ਪਰਿਵਾਰਾਂ ਨੇ ਏਕਾ ਕਰਕੇ ਮੈਡਮ ਹਰਬਰਿੰਦਰ ਕੌਰ ਉਸਮਾ ਨੂੰ ਜਿਹੜਾ ਇੱਥੋਂ ਜਿਮਨੀ ਚੋਣ ਚੋਂ ਜਿਹੜਾ ਉਮੀਦਵਾਰ ਐਲਾਨਿਆ ਹੈ। ਸੋ ਮੈਂ ਦੱਸਣਾ ਚਾਹੁੰਦਾ ਹਾਂ ਕਿ ਪਿਛਲੇ 75 ਸਾਲਾਂ ਤੋਂ ਇੱਥੇ 83,000 ਐਸਸੀਆਂ ਦੀ ਵੋਟ ਹੋਣ ਦੇ ਬਾਵਜੂਦ ਇਹ ਕੋਈ ਵੀ ਜਿਹੜੀ ਆ ਤਰਨਤਾਰਨ ਹਲਕੇ ਦੀ ਸੀਟ ਜਿਹੜੀ ਆ ਉਹ ਐਸਸੀ ਨਹੀਂ ਹੈ। ਖਾਸ ਕਰ ਮੈਂ ਤਰਨਤਾਰਨ ਸਿਰਫ ਹਲਕੇ ਦੀ ਗੱਲ ਕਰਦਾ, ਜ਼ਿਲ੍ਹੇ ਤਰਨਤਾਰਨ ਦੇ ਨਾਲ ਇਹ ਹਲਕਾ ਤਰਨਤਾਰਨ ਦੇ ਵਿੱਚ 83,000 ਵੋਟ ਐਸਸੀਆਂ ਦੀ ਹੈ, ਪਰ ਐਸਸੀ ਪਰਿਵਾਰਾਂ ਦਾ ਜਿਹੜੀਆਂ ਗਲੀਆਂ ਨਾਲੀਆਂ ਤੇ ਉਹਨਾਂ ਦੇ ਜਿਹੜੇ ਅਧਿਕਾਰ ਨੇ, ਉਹ ਅੱਜ ਵੀ ਛਿੱਕੇ ਦੇ ਉੱਤੇ ਟੰਗੇ ਹੋਏ ਆ, ਅੱਜ ਵੀ ਅਸਮਾਨ ਦੇ ਉੱਤੇ ਟੰਗੇ ਹੋਏ ਆ। ਉਹ ਆਪਣੀ ਜਿਹੜੀ ਆ 83,000 ਵੋਟਰ ਇੱਥੋਂ ਦਾ ਐਮਐਲਏ ਦੀ ਜਿਹੜੀ ਆ ਉਹ ਚੋਣ ਕਰਦਾ ਹੈ, ਪਰ ਉਹਨਾਂ ਦੇ ਅਧਿਕਾਰ ਕਿਤੇ ਵੀ ਸੂਬੇ ਦੇ ਵਿੱਚ ਜਿਹੜਾ ਆ ਵਿਧਾਨ ਸਭਾ ਦੇ ਵਿੱਚ ਕਦੀ ਗੂੰਜੇ ਨਹੀਂ। ਪਰ ਅੱਜ ਸ਼ਡਿਊਲ ਕਾਸਟ ਭਾਈਚਾਰੇ ਦੀ ਬੱਚੀ ਮੈਡਮ ਹਰਬਰਿੰਦਰ ਕੌਰ ਉਸਮਾ ਜਿਹੜਾ ਆ ਉਹ ਗਰੀਬਾਂ ਨੇ ਖਿਲਾਰਿਆ ਹੈ, ਐਸਸੀ ਵਰਗ ਨੇ ਖਿਲਾਰਿਆ, ਬੀਸੀ ਵਰਗ ਨੇ ਖਿਲਾਰਿਆ ਹੈ, ਛੋਟੇ ਕਿਸਾਨਾਂ ਤੇ ਛੋਟੇ ਦੁਕਾਨਦਾਰਾਂ ਨੇ ਖਿਲਾਰਿਆ ਹੈ। ਇਹ ਜਿੱਤ ਕੇ ਹਰ ਇੱਕ ਪਰਿਵਾਰ ਦੀ ਆਵਾਜ਼ ਨੂੰ ਵਿਧਾਨ ਸਭਾ ਦੇ ਵਿੱਚ ਜਿਹੜਾ ਚੁੱਕਿਆ ਜਾਏਗਾ।
ਇਹਨਾਂ ਦੀ ਵੋਟ ਜਿਹੜੀ ਆ
ਦੱਸਣਾ ਚਾਹੁੰਦਾ ਹੈ ਕਿ ਇਹ ਜਿਹੜਾ ਦੇਸ਼ ਹੈ, ਇਹ ਭਾਰਤ ਜਿਹੜਾ ਹੈ ਸੰਵਿਧਾਨ ਦੇ ਅਕੋਰਡਿੰਗ ਚੱਲਦਾ ਹੈ ਤੇ ਸੰਵਿਧਾਨਕ ਰਾਈਟ ਹੈ ਕਿ ਜਿਹੜਾ ਕੋਈ ਇਨਸਾਨ ਆਪਣੇ ਲੋਕਾਂ ਦੀ ਗੱਲ ਕਰਨਾ ਚਾਹੁੰਦਾ, ਜਿਹੜਾ ਕੋਈ ਇਨਸਾਨ ਸੇਵਾ ਦੀ ਭਾਵਨਾ ਦੇ ਨਾਲ ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਗਰੀਬਾਂ ਦੀ ਰਾਜਨੀਤੀ ਨਹੀਂ ਕਰ ਰਹੇ ਅਸੀਂ, ਅਸੀਂ ਗਰੀਬਾਂ ਦੀ ਸੇਵਾ ਲਈ ਆਏ ਆ। ਇਹ ਇਲੈਕਸ਼ਨ ਲੜਨ ਦਾ ਅਧਿਕਾਰ ਸਾਨੂੰ ਸੰਵਿਧਾਨ ਨੇ ਦਿੱਤਾ ਹੈ। ਸੰਵਿਧਾਨਕ ਰਾਈਟਾਂ ਦੇ ਅਨੁਸਾਰ ਅਸੀਂ ਜਿਹੜੀ ਹੈ ਇਲੈਕਸ਼ਨ ਲੜਨ ਜਾ ਰਹੇ ਹਾਂ। ਮੈਂ ਦੱਸਣਾ ਚਾਹੁੰਦਾ ਹਾਂ ਕਿ ਇਹ ਸਾਰਾ ਭਲੀ ਭਾਂਤੀ ਸਮਾਜ ਜਾਣਦਾ ਹੈ, ਮੇਰੇ ਗਰੀਬਾਂ ਪਰਿਵਾਰਾਂ ਨੂੰ ਜਿਹੜਾ ਨਸ਼ਾ ਆ ਉਹ ਕਿਹਨੇ ਇੱਥੇ ਲੈ ਕੇ ਆਂਦਾ ਜ਼ਿਲ੍ਹਾ ਤਰਨਤਾਰਨ 'ਚ, ਇਹਦੇ ਤੋਂ ਸਾਰਾ ਜਿਹੜਾ ਸਮਾਜ ਉਹ ਭਲੀ ਭਾਂਤੀ ਜਾਣੂ ਹੈ। ਮੈਂ ਅਪੀਲ ਕਰਦਾ ਮੇਰੇ ਸਮਾਜ ਨੂੰ ਕਿ ਸਾਥੀਓ, ਵੇਖਿਓ ਕਿਤੇ ਕਈ ਸਾਲ ਹੋ ਗਏ ਆ ਸਾਨੂੰ ਧੋਖਾ ਖਾਂਦਿਆਂ ਨੂੰ, ਐਤਕੀਂ ਜਿਹੜਾ ਧੋਖਾ ਨਹੀਂ ਖਾਣਾ। ਇੱਕ ਵਾਰ ਆਪਣੇ ਪਰਿਵਾਰਾਂ ਦੇ ਉੱਤੇ, ਆਪਣੀ ਬੇਟੀ ਦੇ ਉੱਤੇ ਵਿਸ਼ਵਾਸ ਕਰਕੇ ਦੇਖੋ, ਜੇਕਰ ਤਰਨਤਾਰਨ ਹਲਕੇ ਦੀ ਨੁਹਾਰ ਨਾ ਬਦਲ ਜਾਏਗੀ, ਜੇਕਰ ਛੋਟੇ ਕਿਸਾਨ, ਛੋਟਾ ਜ਼ਿਮੀਂਦਾਰ ਅਤੇ ਛੋਟਾ ਵਪਾਰੀ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰੇਗਾ ਤੇ ਤੁਸੀਂ ਦੇਖਣਾ, ਕਿਉਂਕਿ ਅਸੀਂ ਆਪਣੀ ਡਿਊਟੀ ਐਮਐਲਏ ਦੌਰਾਨ ਇੰਨੀ ਤਨਦੇਹੀ ਨਾਲ ਨਿਭਾਵਾਂਗੇ, ਸੰਵਿਧਾਨ ਦੇ ਵਿੱਚ ਰਹਿ ਕੇ ਨਿਭਾਵਾਂਗੇ, ਤਾਂ ਜੋ ਕਿਸੇ ਗਰੀਬ ਨਾਲ ਕਿਸੇ ਤਰ੍ਹਾਂ ਦੀ ਕੋਈ ਧੱਕੇਸ਼ਾਹੀ ਨਾ ਹੋਵੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ।